ਜਿਹੜੀ ਆਪਾਂ ਅੱਜ ਇਹ ਵੀਡੀਓ ਲੈ ਕੇ ਪਹੁੰਚੇ ਹਾਂ ਜੀ, ਜਿਹੜੀ ਵੀਡੀਓ 'ਚ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ, ਕੋਠੀ ਤੁਹਾਨੂੰ ਇਹ ਪਸੰਦ ਨਾ ਆਵੇ ਅਜਿਹੀ ਗੱਲ ਹੋ ਹੀ ਨਹੀਂ ਸਕਦੀ ਜੀ। ਇੰਨੀ ਸਸਤੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ, ਤੁਸੀਂ ਦੇਖੋਗੇ ਨਾਲ ਦੀ ਨਾਲ ਖਰੀਦਣ ਵਾਸਤੇ ਤਿਆਰ ਹੋ ਜਾਓਗੇ। ਦਸ ਲੱਖ ਰੁਪਈਆ ਮਾਲਕ ਨੇ ਇੱਕ ਵਾਰੀ ਡਿਮਾਂਡ ਕੀਤੀ ਆ, ਮਾਲਕ ਕਹਿੰਦੇ ਨੇ ਮੌਕੇ ਤੇ ਰੇਟ ਕਰ ਲਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਚਾਰ ਪੰਜ ਮਿੰਟ ਦੀ ਇੱਕ ਵੀਡੀਓ ਤੇ ਜਾਣਕਾਰੀ ਸਾਰੀ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਓ, ਜਮਾ ਫਰੀ ਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਅੱਜ ਆਪਾਂ ਵੀਡੀਓ 'ਚ ਜਿਹੜੀ ਕੋਠੀ ਇਹ ਲੈ ਕੇ ਪਹੁੰਚੇ ਹਾਂ ਜੀ, ਕੋਠੀ ਸੋਹਣੀ ਬਣੀ ਹੋਈ ਆ, ਤੁਹਾਨੂੰ ਸਾਰਿਆਂ ਨੂੰ ਪਸੰਦ ਵੀ ਆਊਗੀ। ਬਾਕੀ ਆਪਾਂ ਸਾਰੀ ਗੱਲਬਾਤ ਵੀ ਕਰਦੇ ਹਾਂ ਜੀ। ਕੰਮ ਜਿੰਨਾ ਮਾਲਕ ਨੇ ਕਰਵਾਇਆ ਹੋਇਆ ਪੂਰਾ ਵਧੀਆ ਕਰਵਾਇਆ ਹੋਇਆ ਜੀ। ਥੱਲੇ ਆਪਾਂ ਜੇ ਗੱਲ ਕਰੀਏ ਤਾਂ ਟਾਈਲਾਂ ਦਾ ਕੰਮ ਆਪਾਂ ਨੂੰ ਟੋਟਲ ਦੇਖਣ ਨੂੰ ਮਿਲੂਗਾ ਜੀ। ਬਾਕੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਕੋਠੀ, ਨਵੀਂ ਕੋਠੀ ਬਣੀ ਹੋਈ ਹੈ ਜੀ, ਜ਼ਿਆਦਾ ਟਾਈਮ ਨਹੀਂ ਹੋਇਆ ਕੋਠੀ ਬਣੀ ਨੂੰ। ਬਾਕੀ ਕੰਮ ਬਹੁਤ ਸੋਹਣਾ ਮਾਲਕ ਨੇ ਕਰਵਾਇਆ ਹੋਇਆ, ਜਿੰਨਾ ਵੀ ਮਾਲਕ ਨੇ ਕਰਵਾ ਰੱਖਿਆਗਾ। ਸਾਰਾ ਰੰਗ ਦਾ ਕੰਮ ਹੋਇਆ ਜੀ, ਸਾਰਾ ਬਾਥਰੂਮ ਦਾ ਟੋਟਲ ਕੰਮ ਹੋਇਆ। ਤੁਸੀਂ ਇੱਕ ਵਾਰੀ ਬਾਥਰੂਮ ਨੂੰ ਚੈੱਕ ਵੀ ਕਰੋ ਜੀ, ਟਾਈਲਾਂ ਦਾ ਸਾਰਾ ਕੰਮ ਮਾਲਕ ਨੇ ਬਹੁਤ ਵਧੀਆ ਕਰਵਾਇਆ ਹੋਇਆ ਸੀ। ਤੁਸੀਂ ਇੱਕ ਵਾਰੀ ਕੋਠੀ ਨੂੰ ਸਾਰੀ ਦੇਖਿਓ ਜ਼ਰੂਰ, ਤੁਹਾਨੂੰ ਪਸੰਦ ਆਊਗੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਰੇਟ ਪਸੰਦ ਆ ਗਿਆ ਹੋਊਗਾ। ਜੇ ਤੁਹਾਨੂੰ ਰੇਟ ਪਸੰਦ ਆ ਗਿਆ ਸੀ ਤਾਂ ਥੱਲੇ ਲਾਈਕ ਦਾ ਬਟਨ ਹੈ ਸੀ, ਪਹਿਲਾਂ ਹੀ ਦੱਬ ਕੇ ਰੱਖ ਲਓ ਜੀ, ਕਿਉਂਕਿ ਮੈਨੂੰ ਪਤਾ ਹੀ ਹੈ ਜੀ ਤੁਹਾਨੂੰ ਕੋਠੀ ਪਸੰਦ ਆ ਗਈ ਹੋਊਗੀ। ਲਾਈਕ ਕਰਨਾ ਨਾ ਭੁੱਲਿਓ ਜੀ, ਇੱਕ ਵਾਰੀ ਚੈੱਕ ਕਰ ਲਓ, ਲਾਈਕ ਜ਼ਰੂਰ ਕਰ ਦਿਓ ਸਾਰੇ ਜਣੇ ਆਪਣੀ ਵੀਡੀਓ ਨੂੰ। ਬਾਕੀ ਤੁਸੀਂ ਦੇਖ ਰਹੇ ਹੋ ਜੀ ਕੋਠੀ, ਕੋਠੀ ਦਾ ਕਿਚਨ ਆ ਗਿਆ ਜੀ। ਇਹ ਰਸੋਈ ਜਿਹੜੀ ਬਣੀ ਹੋਈ ਹੈ, ਬਹੁਤ ਵਧੀਆ ਕੰਮ ਮਾਲਕ ਨੇ ਰਸੋਈ ਦਾ ਕਰਵਾ ਰੱਖਿਆਗਾ। ਜਿੰਨਾ ਕੰਮ ਤੁਸੀਂ ਰਸੋਈ ਦਾ ਦੇਖ ਰਹੇ ਹੋ ਜੀ ਵਧੀਆ ਹੋਇਆ, ਟਾਈਲਾਂ ਦਾ, ਪੱਥਰ ਦਾ, ਜੋ ਵੀ ਸ਼ੀਸ਼ਿਆਂ ਦਾ, ਗੇਟ, ਜੋੜੀਆਂ, ਹਰ ਇੱਕ ਕੰਮ 'ਚ। ਬਾਕੀ ਵੀਡੀਓ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਉੱਪਰ ਆਪਾਂ ਛੱਤ ਤੇ ਵੀ ਤੁਹਾਨੂੰ ਲੈ ਕੇ ਚੱਲਾਂਗੇ, ਆਸੇ-ਪਾਸੇ ਦੀ ਲੋਕੇਸ਼ਨ ਦਾ ਨਾਲੇ ਤੁਹਾਨੂੰ ਪਤਾ ਲੱਗ ਜੂਗਾ। ਤੇ ਪਹਿਲਾਂ ਤਾਂ ਤੁਸੀਂ ਇਹ ਕਮਰਾ ਚੈੱਕ ਕਰੋ ਜੀ, ਬਹੁਤ ਸੋਹਣਾ ਮਾਲਕ ਨੇ ਕਮਰਾ ਇਹ ਤਿਆਰ ਕਰਵਾਇਆ ਹੋਇਆ, ਏਸੀ ਲੱਗਿਆ ਹੋਇਆ ਸੀ। ਬਾਕੀ ਵਾਲਪੇਪਰ ਦਾ ਕੰਮ ਬਹੁਤ ਸੋਹਣਾ ਹੋਇਆ, ਸਾਰਾ ਲਾਈਟਿੰਗ ਦਾ ਕੰਮ ਬਾਕੀ ਤੁਸੀਂ ਦੇਖ ਹੀ ਰਹੇ ਹੋ ਜੀ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਥੱਲੇ ਆਪਾਂ ਨੂੰ ਟਾਈਲਸ ਲੱਗੀਆਂ ਹੋਈਆਂ ਮਿਲ ਜਾਣਗੀਆਂ ਜੀ, ਫਲੋਰ ਟਾਈਲਸ ਵਧੀਆ ਕੁਆਲਿਟੀ ਦੀਆਂ, ਵਧੀਆ ਆਪਾਂ ਨੂੰ ਡਿਜ਼ਾਈਨ ਮਿਲੂਗਾ ਜੀ। ਬਾਕੀ ਤੁਸੀਂ ਜਿਹੜਾ ਪਿੱਛੇ ਬੈੱਡਰੂਮ ਦੇਖਿਆ ਸੀਗਾ, ਕਮਰਾ ਦੇਖਿਆ ਸੀਗਾ, ਉਹਦੇ ਗਾਹਾਂ ਆਪਾਂ ਨੂੰ ਇੱਕ ਕਮਰਾ ਹੋਰ ਦੇਖਣ ਨੂੰ ਮਿਲੂਗਾ ਜੀ। ਆਹ ਵੀ ਤੁਸੀਂ ਇੱਕ ਚੈੱਕ ਕਰੋ, ਜਿਹੜੇ ਦੋ ਕਮਰੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਪੂਰੇ ਖੁੱਲੇ ਡੁੱਲੇ ਬਣੇ ਹੋਏ ਨੇ, ਸਾਈਜ਼ ਬਹੁਤ ਡਬਲ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ। ਬਾਕੀ ਇੱਕ ਤਾਂ ਇਹ ਆ ਗਿਆ ਜੀ, ਇੱਕ ਇਹ ਤੋਂ ਗਾਹਾਂ ਹੈਗਾ। ਸਾਰਾ ਕੁਝ ਤੁਸੀਂ ਚੈੱਕ ਕਰ ਹੀ ਰਹੇ ਹੋ। ਬਾਕੀ ਜੋੜੀਆਂ ਦਾ ਕੰਮ ਜਿੰਨਾ ਮਾਲਕ ਨੇ ਕਰਵਾ ਰੱਖਿਆ ਪੂਰਾ ਵਧੀਆ ਕਰਵਾਇਆ ਹੋਇਆ ਜੀ, ਸਾਰੀਆਂ ਜੋੜੀਆਂ ਦਾ ਕੰਮ ਹੋਇਆ, ਸਾਰਾ ਟਾਈਲਾਂ ਦਾ। ਜੇ ਆਪਾਂ ਪਾਣੀ ਵਾਸਤੇ ਗੱਲ ਕਰੀਏ ਤਾਂ ਪਾਣੀ ਵਾਸਤੇ ਆਪਾਂ ਨੂੰ ਸਰਕਾਰੀ ਟੂਟੀ ਮਿਲ ਜਾਊਗੀ ਜੀ। ਤੇ ਜਦੋਂ ਆਪਾਂ ਪੌੜੀਆਂ ਤੋਂ ਉੱਪਰਲੀ ਸਾਈਡ ਜਾਂਦੇ ਹਾਂ ਜੀ, ਇੱਕ ਪਾਸੇ ਆਪਾਂ ਨੂੰ ਮਿਲੂਗਾ ਜੀ ਇੱਕ ਛੋਟਾ ਜਿਹਾ ਸਟੋਰ ਰੂਮ ਦੀ ਤਰ੍ਹਾਂ ਆਪਾਂ ਵਰਤ ਸਕਦੇ ਹਾਂ ਜੀ, ਜਿਵੇਂ ਵੀ ਫਾਲਤੂ ਦਾ ਸਮਾਨ ਹੈਗਾ ਜੀ ਉਹ ਆਪਾਂ ਰੱਖ ਸਕਦੇ ਹਾਂ ਅੰਦਰ। ਤੇ ਉੱਪਰ ਆਪਾਂ ਪਹੁੰਚ ਗਏ ਜੀ, ਉੱਪਰ ਦਾ ਮਾਹੌਲ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ। ਇਹਨਾਂ ਨੇ ਕਾਫੀ ਪੇੜ ਪੌਦੇ ਤੇ ਕਾਫੀ ਗਮਲੇ ਲਾ ਰੱਖਿਆ ਸੀ, ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ 'ਚ ਦਿਖਾ ਵੀ ਰਹੇ ਹਾਂ।
ਤੇ ਕੋਠੀ ਆਪਾਂ ਵਧੀਆ ਲੈ ਕੇ ਪਹੁੰਚੇ ਹਾਂ ਜੀ। ਜੇ ਕਿਸੇ ਨੂੰ ਇਹ ਕੋਠੀ ਪਸੰਦ ਆਉਂਦੀ ਆ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ ਤਾਂ ਆਪਣੇ ਕੋਲੇ ਸਮਾਣੇ ਸਿਟੀ ਤੋਂ ਕੋਠੀ ਇਹ ਪਹੁੰਚੀ ਹੈਗੀ। ਸਮਾਣਾ ਮਾਲਕ ਦਾ ਏਰੀਆ ਗਾ, ਡਿਸਟ੍ਰਿਕਟ ਇਹਨਾਂ ਨੂੰ ਪਟਿਆਲਾ ਲੱਗਦੀ ਹੈ ਜੀ। ਜੇ ਆਪਾਂ ਥਾਂ ਦੀ ਗੱਲ ਕਰੀਏ ਜੀ ਤਾਂ ਮਾਲਕ ਨੇ ਇਕਹੱਤਰ ਗਜ਼ ਥਾਂ ਦੱਸੀ ਹੈ ਜੀ। ਇਕਹੱਤਰ ਗਜ਼ ਤਕਰੀਬਨ ਜਗ੍ਹਾ ਹੈਗੀ ਆ। ਬਾਕੀ ਜੇ ਆਪਾਂ ਕਰਮਾਂ 'ਚ ਗੱਲ ਕਰੀਏ ਜੀ ਤਾਂ ਮਾਲਕ ਨੇ ਸੱਤਰ ਕਰਮਾਂ ਤਾਂ ਲੰਬਾਈ ਦੱਸੀ ਹੈ ਤੇ ਤਿੰਨ ਕਰਮਾਂ ਚੌੜਾਈ ਦੱਸੀ ਹੈਗੀ। ਤੇ ਦੋ ਬੈੱਡਰੂਮ, ਦੋ ਬਾਥਰੂਮ ਆਹ ਕੁਛ ਮਿਲੂਗਾ ਜੀ। ਤੇ ਸਾਰਾ ਕੁਛ ਤੁਸੀਂ ਦੇਖ ਹੀ ਲਿਆ ਜੀ। ਦਸ ਲੱਖ ਰੁਪਈਆ ਡਿਮਾਂਡ ਹੈ। ਇਹ ਜਿਹੜਾ ਰੇਟ ਤੁਹਾਨੂੰ ਆਪਾਂ ਦੱਸ ਰਹੇ ਹਾਂ ਜੀ, ਇਹ ਇੱਕ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਨੇ ਜੋ ਕੋਈ ਵੀ ਕੋਠੀ ਦੇਖਣ ਵਾਸਤੇ ਆਊਗਾ, ਆ ਕੇ ਪਸੰਦ ਕਰ ਲੂਗਾ, ਉਹ ਤੋਂ ਬਾਅਦ ਜਿਹੜਾ ਰੇਟ ਹੈ ਉਹ ਮੌਕੇ ਤੇ ਘਟਾਇਆ ਜਾਊਗਾ ਜੀ। ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਮਾਲਕ ਕਹਿੰਦੇ ਨੇ ਜਿਹਨੂੰ ਵੀ ਇਹ ਕੋਠੀ ਪਸੰਦ ਆਉਂਦੀ ਹੈ ਤਾਂ ਇੱਕ ਵਾਰੀ ਆ ਕੇ ਦੇਖੋ। ਆਉਣ ਤੋਂ ਪਹਿਲਾਂ ਇੱਕ ਵਾਰੀ ਮਾਲਕ ਕਹਿੰਦੇ ਨੇ ਸਾਨੂੰ ਫੋਨ ਲਾਜ਼ਮੀ ਕਰ ਲਓ। ਤੇ ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਜੀ, ਦੋ ਨੰਬਰ ਮਾਲਕ ਨੇ ਦਿੱਤੇ ਆ, ਦੋਵੇਂ ਨੰਬਰ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ। ਸਤੱਤਰ ਇੱਕ ਸੌ ਦੋ ਜ਼ੀਰੋ ਤਰਾਨਵੇਂ ਬਾਈ, ਦੂਜਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਤਰਤਾਲੀ ਸਤੱਤਰ ਪੰਜ ਸੌ ਅੱਸੀ। ਦੋਵੇਂ ਨੰਬਰ ਮਾਲਕ ਦੇ ਚੱਲਦੇ ਆ ਜੀ। ਦੋਵੇਂ ਨੰਬਰਾਂ ਤੋਂ ਕਿਸੇ ਵੀ ਨੰਬਰ ਤੇ ਤੁਸੀਂ ਫੋਨ ਲਾ ਸਕਦੇ ਹੋ, ਚਾਹੇ ਪਹਿਲੇ ਨੰਬਰ ਤੇ ਚਾਹੇ ਦੂਜੇ ਨੰਬਰ ਤੇ। ਗੱਲਬਾਤ ਤੁਹਾਡੀ ਹੋ ਜੂਗੀ। ਜਦੋਂ ਸਾਰੀ ਗੱਲਬਾਤ ਤੁਹਾਡੀ ਹੋ ਗਈ ਜੀ, ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਿਓ ਜੀ ਜਾ ਕੇ, ਠੀਕ ਹੈ ਜੀ। ਤੇ ਜਾਣ ਤੋਂ ਪਹਿਲਾਂ ਫੋਨ ਲਾਜ਼ਮੀ ਕਰ ਲਿਓ, ਸਿੱਧਾ ਨਾ ਜਾਇਓ ਜੀ। ਕਈ ਵਾਰੀ ਮਾਲਕ ਘਰੇ ਨਹੀਂ ਹੁੰਦੇ ਜੀ, ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ। ਪਹਿਲਾਂ ਇੱਕ ਵਾਰੀ ਫੋਨ ਕਰਕੇ ਮਾਲਕ ਨੂੰ ਟਾਈਮ ਦੇ ਕੇ ਉਸ ਹਿਸਾਬ ਨਾਲ ਫਿਰ ਜਾਇਓ ਜੀ। ਬਾਕੀ ਵੀਡੀਓ ਤੁਹਾਨੂੰ ਪਸੰਦ ਆ ਗਈ ਹੋਊਗੀ, ਤੁਹਾਨੂੰ ਕੋਠੀ ਪਸੰਦ ਆ ਗਈ ਹੋਊਗੀ, ਕੋਠੀ ਦਾ ਤੁਹਾਨੂੰ ਕੰਮ ਪਸੰਦ ਆ ਗਿਆ ਹੋਊਗਾ। ਕੋਠੀ ਦਾ ਕੰਮ ਤੁਸੀਂ ਸਾਰਾ ਦੇਖ ਹੀ ਲਿਆ ਸੀ। ਵਾਲਪੇਪਰ ਦਾ ਕੰਮ ਬਹੁਤ ਵਧੀਆ ਰੀਝਾਂ ਲਾ ਕੇ ਮਾਲਕ ਨੇ ਕਰਵਾਇਆ ਹੋਇਆ। ਬਾਕੀ ਰੰਗ ਦਾ ਕੰਮ ਸਾਰਾ ਹੋਇਆ। ਬਾਥਰੂਮ ਬਹੁਤ ਸੋਹਣਾ ਬਣਿਆ ਹੋਇਆ, ਉੱਪਰੋਂ ਛੱਤ ਸਾਰੀ ਪੱਕੀ ਹੈ। ਤੇ ਰਸੋਈ ਦਾ ਕੰਮ ਤੁਸੀਂ ਦੇਖ ਲਿਆ ਸੀਗਾ। ਤੇ ਉਮੀਦ ਕਰਦਾ ਜੀ ਮੈਂ ਤੁਹਾਨੂੰ ਕੋਠੀ ਇਹ ਪਸੰਦ ਆ ਗਈ ਹੋਊਗੀ। ਜਾ ਕੇ ਦੇਖਣਾ ਚਾਹੁੰਦੇ ਹੋ ਸਮਾਣੇ ਜਾਓ ਜੀ ਤੇ ਕੋਠੀ ਦੀ ਡੀਲ ਮਾਲਕ ਨਾਲ ਬਹਿ ਕੇ ਰੇਟ ਮੁਕਾ ਕੇ ਕਰ ਸਕਦੇ ਹੋ ਜੀ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਜੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਥੱਲੇ ਲਾਈਕ ਦਾ ਬਟਨ ਜਿਹੜਾ ਦਿੱਤਾ ਹੋਇਆ ਉਹਨੂੰ ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਹਰ ਰੋਜ਼ ਜੇ ਇਸੇ ਤਰ੍ਹਾਂ ਦੀ ਸਸਤੇ ਰੇਟਾਂ ਦੀ ਕੋਠੀ, ਘਰ, ਮਕਾਨ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਜੀ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਹਰ ਰੋਜ਼ ਅਲੱਗ-ਅਲੱਗ ਏਰੀਆ 'ਚੋਂ, ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਆਪਾਂ ਘਰ, ਕੋਠੀ, ਮਕਾਨ ਦੀ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੇਚਣਾ ਤੁਸੀਂ ਚਾਹੁੰਦੇ ਹੋ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਕਿਸੇ ਵੀ ਪਿੰਡ ਚੋਂ, ਸ਼ਹਿਰ ਚੋਂ, ਜਿੱਥੋਂ ਵੀ ਦੇਖ ਰਹੇ ਹੋ ਜੀ, ਤੁਸੀਂ ਕੀ ਕਰਨਾ ਜੀ, ਆਪਣਾ WhatsApp number ਪਹਿਲਾਂ ਤਾਂ ਨੋਟ ਕਰ ਲਓ, ਚਾਹੇ ਸਕਰੀਨਸ਼ਾਟ ਲੈ ਕੇ ਰੱਖ ਲਓ ਜੀ, ਉੱਤੇ ਪੂਰੀ ਵੀਡੀਓ 'ਚ ਬਾਰ-ਬਾਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਫਰੀ 'ਚ ਆਪਾਂ ਐਡ ਕਰਦੇ ਹਾਂ ਜੀ, ਫਰੀ 'ਚ ਆਪਾਂ ਵੀਡੀਓ ਪਾਉਂਦੇ ਹਾਂ, ਕੋਈ ਕਮਿਸ਼ਨ, ਕੋਈ ਦਲਾਲੀ, ਕੁਛ ਨਹੀਂ ਆਪਾਂ ਲੈਂਦੇ ਜੀ। ਤੁਸੀਂ ਵੇਚਣਾ ਚਾਹੁੰਦੇ ਹੋ punjab, ਹਰਿਆਣਾ, ਰਾਜਸਥਾਨ, ਕਿਸੇ ਵੀ ਪਿੰਡ, ਸ਼ਹਿਰ, ਕਿਸੇ ਵੀ ਕਸਬੇ, ਕਿਸੇ ਵੀ ਖੇਤ ਦੇ ਵਿੱਚ ਬਣੀ ਹੋਈ ਹੈ ਜੀ ਕੋਠੀ, ਕਿਸੇ ਵੀ ਪਿੰਡ 'ਚ ਬਣੀ ਹੋਈ ਹੈ, ਤੁਸੀਂ ਇੱਕ ਵੀਡੀਓ ਬਣਾਓ ਪੰਜ ਤੋਂ ਛੇ ਮਿੰਟ ਦੀ ਪੂਰੀ ਵਧੀਆ, ਤੇ ਮੋਬਾਈਲ ਨੂੰ ਹਿੱਲਣ ਨਹੀਂ ਦੇਣਾ ਜੀ, ਬਣਾ ਕੇ ਆਪਣੇ WhatsApp number ਤੇ ਭੇਜ ਦਿਓ। ਨਾ ਤਾਂ ਆਪਾਂ ਨੂੰ ਕੋਈ ਫੋਨ ਕਰਕੇ ਪੁੱਛਣ ਦੀ ਲੋੜ ਹੈ ਜੀ, ਨਾ ਕੋਈ ਮੈਸੇਜ ਕਰਕੇ ਪੁੱਛਣ ਦੀ ਲੋੜ ਹੈ, ਬਸ ਆਪਣੇ ਕੋਲੇ ਭੇਜ ਦਿਆ ਕਰੋ, ਜਲਦੀ ਤੋਂ ਜਲਦੀ, ਛੇਤੀ ਤੋਂ ਛੇਤੀ ਆਪਾਂ ਐਡ ਤੁਹਾਡੀ ਲਾ ਦਾਂਗੇ ਤੇ ਤੁਹਾਡੀ ਕੋਠੀ ਹੈ ਜਾਂ ਘਰ ਹੈ, ਤੁਹਾਡੇ ਘਰ ਬੈਠੇ ਬਿਠਾਈ ਸੇਲ ਹੋ ਜਾਊਗਾ। ਕਿਸੇ ਨੂੰ ਕੋਈ ਨਾ ਤਾਂ ਕਮਿਸ਼ਨ ਦੇਣਾ ਪੈਣਾ ਜੀ, ਨਾ ਕਿਸੇ ਨੂੰ ਕੋਈ ਪੈਸਾ ਦੇਣਾ ਪੈਣਾ, ਆਪਦੀ ਡੀਲ ਸਿੱਧੀ ਕਰ ਲਿਓ ਜਿਹਨੇ ਖਰੀਦਣਾ ਹੋਵੇ ਜੀ। ਬਾਕੀ ਆਪਾਂ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ, ਜਿੰਨੀ ਜਾਣਕਾਰੀ ਮਾਲਕ ਦੁਆਰਾ ਆਪਣੇ ਕੋਲੇ ਪਹੁੰਚੀ ਸੀਗੀ, ਜਿਵੇਂ ਦੀ ਵੀਡੀਓ ਮਾਲਕ ਨੇ ਬਣਾ ਕੇ ਭੇਜੀ ਸੀਗੀ, ਮਾਲਕ ਦੁਆਰਾ ਜੋ ਕੁਝ ਵੀ ਆਪਣੇ ਕੋਲੇ ਪਹੁੰਚਿਆ ਸੀਗਾ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਤਾ ਸੀ। ਆਪਣਾ ਵਿੱਚ ਵਿਚਾਲੇ ਕੁਝ ਨਹੀਂ ਹੁੰਦਾ ਸੀ, ਸਿੱਧੀ ਮਾਲਕ ਨਾਲ ਗੱਲ ਕਰਨੀ ਹੈ ਤੇ ਗੱਲਬਾਤ ਕਰਕੇ ਕੋਠੀ ਨੂੰ ਖਰੀਦ ਲੈਣੀ ਹੈ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਇੱਕ ਵਾਰੀ ਚੈੱਕ ਕਰ ਲਓ, ਜਿਹਨੇ Subscribe ਨਹੀਂ ਕੀਤਾ ਚੈਨਲ Subscribe ਲਾਜ਼ਮੀ ਕਰ ਦਿਓ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।